ਲਓ ਜੀ ਮਿੱਤਰੋ, ਉੱਪਰ ਤੱਕ ਜਾਏ ਹੇਮਕੁੰਟ ਤੱਕ ਤੇ ਗੋਬਿੰਦ ਘਾਟ ਜਿੱਥੋਂ ਰਹਿ ਗਿਆ ਸਿਰਫ ਅੱਧਾ ਕਿਲੋਮੀਟਰ ਤਕਰੀਬਨ। ਤੇ ਇੱਕ ਗੱਲ ਮੈਂ ਨੋਟ ਕੀਤੀ, ਜਿਹੜੇ ਆ ਖੱਚਰਾਂ ਤੇ ਜਾਂਦੇ ਆ ਨਾ, ਇਹ ਖੱਚਰ ਹੀ ਆ ਬੰਦੇ। ਵੀ ਜਦੋਂ ਤੁਹਾਡੀ ਨਹੀਂ ਕਪੈਸਿਟੀ ਹੈਗੀ, ਇੱਥੇ ਨਾ ਆਓ ਤੁਸੀਂ। ਪਹਿਲੀ ਗੱਲ ਤਾਂ ਇਹ ਹੈ ਵੀ ਇੱਥੇ ਕੋਈ ਸਫ਼ਰ ਕਰਨਾ ਕੋਈ ਬੜਾ ਔਖਾ ਨਹੀਂ ਹੈਗਾ। ਇੱਥੇ ਮੈਂ ਦੇਖਿਆ ਜਿਹੜੇ ਡੋਲਿਆਂ ਵਾਲੇ ਬੰਦੇ ਵੀ ਆ, ਜਿਹੜੀਆਂ ਦੇਹਾਂ ਚੱਕੀ ਫਿਰਦੇ ਆ, ਉਹ ਵੀ ਖੱਚਰਾਂ ਚੜ੍ਹ ਜਾਂਦੇ ਆ। ਅੱਧਾ ਕਿਲੋਮੀਟਰ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ ਉਹਦੀ ਮੰਨ ਲਓ ਇੱਥੇ, ਕਿਉਂਕਿ ਜਦੋਂ ਸ਼ੁਰੂਆਤ ਕਰਦੇ ਨਾ ਪੈਦਲ ਯਾਤਰਾ ਦੀ, ਤਾਂ ਪਹਿਲੇ ਦੋ ਤਿੰਨ ਕਿਲੋਮੀਟਰ ਆਪਾਂ ਨੂੰ ਬਹੁਤ ਜ਼ਿਆਦਾ ਔਖਾ ਲੱਗਦਾ ਹੈ, ਬਹੁਤ ਜ਼ਿਆਦਾ ਔਖਾ ਲੱਗਦਾ ਹੈ। ਅਤੇ ਜੇ ਤੁਸੀਂ ਉਹ ਕੱਟ ਗਏ ਤਾਂ ਤੁਸੀਂ ਪੂਰਾ ਉੱਨੀ ਕਿਲੋਮੀਟਰ ਤੁਹਾਡੇ ਲਈ ਕੋਈ ਔਖਾ ਨਹੀਂ ਹੈਗਾ। ਸੋ ਇਹਨਾਂ ਦੇ ਮੈਨੂੰ ਤਾਂ ਇਹਨਾਂ 'ਤੇ ਲੱਗਦਾ ਵੀ ਬਹੁਤ ਜ਼ਿਆਦਾ ਜ਼ੁਲਮ ਕੀਤਾ ਜਾ ਰਿਹਾ, ਕਿਉਂਕਿ ਇਹਨਾਂ ਨੂੰ ਟਾਈਮ 'ਤੇ ਖੁਰਾਕ ਨਹੀਂ। ਇਹਨਾਂ ਜਾਨਵਰਾਂ ਨੂੰ ਚਾਹੇ ਜਿਹੜੇ ਆਪਾਂ ਘਰੇ ਪਾਲਦੇ ਹਾਂ ਜਾਂ ਇਹ ਪਾਲਦੇ ਹਾਂ, ਕਿਉਂਕਿ ਇਹਨਾਂ ਨੂੰ ਇਹਨਾਂ ਦੇ ਮੁਤਾਬਿਕ ਖਾਣਾ ਨਹੀਂ ਦਿੱਤਾ ਜਾਂਦਾ। ਜਦੋਂ ਉਹਨਾਂ ਨੂੰ ਪਿਆਸ ਲੱਗਦੀ ਆ, ਉਦੋਂ ਉਹਨਾਂ ਨੂੰ ਪਾਣੀ ਨਹੀਂ ਮਿਲਦਾ। ਆਪਾਂ ਆਪਣੀ ਸੋਚ ਦੇ ਮੁਤਾਬਿਕ ਇਹਨਾਂ ਨੂੰ ਦੇ ਦਿੰਦੇ ਹਾਂ ਵੀ ਚਲੋ ਤਿੰਨ ਵੱਜ ਗਏ, ਉਹਨਾਂ ਨੂੰ ਪਾਣੀ ਪਿਲਾ ਦਈਏ। ਸੋ ਇਹਨੂੰ ਟਾਈਮ 'ਤੇ ਖੁਰਾਕ ਤਾਂ ਇਹਨੂੰ ਕੀ ਮਿਲਣੀ ਹੈ? ਜਿਹੜੇ ਇੱਥੇ ਮੈਂ ਥੋੜ੍ਹਾ ਜਿਹਾ ਦੇਖਿਆ ਵੀ ਜਿਹੜੇ ਬੰਦੇ ਇਹਨੂੰ ਚਲਾਉਂਦੇ ਆ, ਉਹ ਆਉਂਦੇ ਆ ਨੇਪਾਲ ਤੋਂ, ਇੱਥੇ ਖਰੀਦਦੇ ਆ, ਖਰੀਦ ਕੇ ਐਵੇਂ ਇਹਨਾਂ ਨੂੰ ਵੇਚ ਵੂਚ ਜਾਂਦੇ ਆ। ਬਹੁਤ ਮਾੜੀ ਹਾਲਤ ਹੋਈ ਹੁੰਦੀ ਹੈ ਇਹਨਾਂ ਦੇ ਖੱਚਰਾਂ ਦੀ, ਘੋੜੇ ਕਹਿ ਲਓ, ਅਤੇ ਬਹੁਤ ਜ਼ਿਆਦਾ ਨਜਾਇਜ਼ ਧੱਕਾ ਕੀਤਾ ਜਾਂਦਾ ਹੈ। ਉਹਨਾਂ ਨੂੰ ਮਾਰ ਮਾਰ ਡੰਡੇ ਉੱਪਰ ਚੜ੍ਹਾਈ ਚਾੜ੍ਹਿਆ ਜਾਂਦਾ ਅਤੇ ਉੱਪਰ ਬੈਠੇ ਖੱਚਰਾਂ ਨੂੰ ਇੰਨੇ ਜਮ੍ਹਾਂ ਤਰਸ ਨਹੀਂ ਆਉਂਦਾ ਵੀ ਤੁਸੀਂ ਅੰਬ ਲੈਣ ਆਉਂਦੇ ਹੋ ਇੱਥੇ, ਜੋ ਤੁਹਾਡੇ 'ਤੇ ਕੋਈ ਹੱਡਾਂ ਪੈਰਾਂ 'ਚ ਜਾਨ ਹੀ ਹੈ ਨਹੀਂ ਇੰਨਾ, ਸਿਰਫ ਮਾਮੂਲੀ ਜਿਹੀ ਚੜ੍ਹਾਈ ਆਉਂਦੀ ਹੈ, ਜਿਹੜਾ ਤੁਹਾਨੂੰ ਤੁਸੀਂ ਮੰਨ ਕੇ ਚੱਲੋ ਦੋ ਤੋਂ ਤਿੰਨ ਮਿੰਟ ਰੈਸਟ ਕਰਕੇ ਫਿਰ ਚੱਲਦੀ ਜਿਹੜੀ ਹੈਗੀ ਯਾਤਰਾ ਤੁਸੀਂ ਕਰ ਸਕਦੇ ਹੋ। ਸੋ ਬਹੁ ਕੋਈ ਔਖਾ ਕੰਮ ਨਹੀਂ ਹੈਗਾ। ਆਓ ਉੱਥੇ ਤਾਂ ਜੇ ਤੁਹਾਡੇ ਹੱਡਾਂ ਬਾਰੇ ਜਾਨ ਹੈਗੀ ਹੈ, ਨਹੀਂ ਆਪਦੀ ਭਈ ਜੇਬ ਦੀ ਜਿਹੜੀ ਹੈਗੀ ਆ ਜੇਬ ਭਰ ਕੇ ਲੈ ਕੇ ਆਓ। ਇੱਥੇ ਹੈਲੀਕਾਪਟਰ ਚੱਲਦਾ, ਹੈਲੀਕਾਪਟਰ 'ਤੇ ਬਹਿ ਕੇ ਵਗ ਜਾਓ। ਮੰਨ ਲਓ ਬਹੁਤ ਜ਼ਿਆਦਾ ਨਜਾਇਜ਼ ਇਹਨਾਂ ਜਾਨਵਰਾਂ ਨਾਲ ਧੱਕਾ ਕੀਤਾ ਜਾਂਦਾ। ਖੁਰਾਕ ਤਾਂ ਇਹਨੂੰ ਕੀ ਮਿਲਣੀ ਆ, ਸੁੱਕਾ ਘਾਹ ਫੂਸ ਹੀ ਖਾਂਦੇ ਆ ਇਹ, ਆਹ ਮਿੱਟੀ ਉਹ ਖਾਈ ਜਾਂਦਾ ਦੇਖੋ। ਇਹ ਵੀਡੀਓ ਵੀ ਮੈਂ ਤਾਂ ਬਣਾਉਣ ਲੱਗਿਆ, ਇਹ ਹੁਣ ਇਹਨੂੰ ਭੁੱਖ ਲੱਗੀ ਹੋਣੀ ਆ, ਮਿੱਟੀ ਖਾ ਰਿਹਾ ਬੈਠਾ ਇਹ। ਉਹ ਟਾਈਮ 'ਤੇ ਪਾਣੀ ਨਹੀਂ। ਇੱਥੇ ਇੱਕ ਹੁਣ ਲੇਡੀ ਬੈਠੀ ਸੀ, ਉਹਨੂੰ ਮੰਨ ਲਓ ਇਹ ਪਾਣੀ ਵੱਲ ਭੱਜ ਕੇ ਗਿਆ, ਉਹ ਚੀਕਾਂ ਮਾਰੇ ਉੱਪਰ ਬੈਠੀ, ਪਤਾ ਨਹੀਂ ਕਿੱਧਰ ਚੱਲੀ ਆਂ ਮੈਂ।
ਮਿੱਟੀ ਖੜਾ, ਉਹਦੇ ਜ਼ਖਮ ਦੇਖੋ, ਉਹਦੇ ਮੱਖੀਆਂ ਲੱਗ ਰਹੀਆਂ ਨੇ।
ਜਾਂ ਬਹੁਤ ਮਾੜੀ ਹਾਲਤ ਹੈ, ਬਹੁਤ ਜ਼ਿਆਦਾ ਮਾੜੀ ਹਾਲਤ ਹੈ, ਜ਼ਖਮ ਹੋਇਆ ਹੋਇਆ, ਬਹੁਤ ਜ਼ਿਆਦਾ ਮਾੜੀ ਹਾਲਤ ਹੈ। ਵੀਡੀਓ ਤਾਂ ਬਣਾਉਣੀ ਪੈ ਗਈ ਮੈਨੂੰ, ਨਹੀਂ ਮੈਂ ਇਸ ਮੁੱਦੇ 'ਤੇ ਕਾਹਨੂੰ ਵੀਡੀਓ ਬਣਾਉਣੀ ਸੀ, ਆਪਾਂ ਯਾਤਰਾ ਕਰਨੀ ਸੀ, ਘਰ ਆਏ।
ਲੈ ਮੈਂ ਬਸ ਬਸ ਮੈਂ ਹੁਣ ਮੈਂ ਬਣਾਉਣੇ।
ਹੁਣ ਗੱਲ ਆ ਗਈ ਇਹਦੀ ਵੀ ਪਾਣੀ ਵੀ ਇਹਨੂੰ ਇੰਨੀ ਪਿਆਸ ਲੱਗੀ, ਕਿੰਨੀ ਕੁ ਪਿਆਸ ਲੱਗੀ ਹੋਣੀ ਜਿਹੜਾ ਇਹ ਇੰਨੀ ਦੌੜ ਕੇ ਪਾਣੀ ਵੱਲ ਗਿਆ ਜਿਹੜਾ ਹੈਗਾ। ਸੋ ਬਹੁਤ ਜ਼ਿਆਦਾ ਨਜਾਇਜ਼ ਧੱਕਾ ਕੀਤਾ ਜਾ ਰਿਹਾ ਇੱਥੇ ਇਹਨਾਂ ਜਾਨਵਰਾਂ 'ਤੇ। ਅਤੇ ਇਹਨਾਂ ਵੱਲੋਂ ਨਹੀਂ ਜਿਹੜੇ ਚਲਾਉਂਦੇ ਨੇ, ਜਿਹੜੇ ਉੱਪਰ ਬੈਠ ਕੇ ਜਾਂਦੇ ਆ ਉਹ ਵੀ ਮਤਲਬ ਬਰਾਬਰ ਦੇ ਹੱਕਦਾਰ ਆ, ਉਹ ਵੱਧ ਹੱਕਦਾਰ ਆ ਮਤਲਬ ਇਸ ਜਿਹੜੇ ਇਹ ਇਹਨਾਂ ਦੇ ਜਿਹੜੇ ਜ਼ੁਲਮ ਦੇ ਵਿੱਚ ਹੈ।
ਉਹਦੇ ਬਿਜ਼ਨਸ ਬਣਾਤਾ ਉਹਨਾਂ ਨੇ, ਮੈਟਰ ਬਣਾਇਆ ਉਹ ਥੱਲੇ ਜਾਂ।